ਦੇ ਲੋਕ ਬਹੁਤ ਸਿਆਣੇ ਨੇ ਔਰ ਪਾਰਟੀ ਬਣਾਉਣ ਦਾ ਹਰ ਇੱਕ ਨੂੰ ਹੱਕ ਹੈ ਪਾਰਟੀਆਂ ਰਜਿਸਟਰ ਕਰ ਦੇਸ਼ ਦੇ ਵਿੱਚ ਬਹੁਤ ਸਾਰੀਆਂ ਪਾਰਟੀਆਂ ਰਜਿਸਟਰਡ ਨੇ ਉਹ ਅੱਗੇ ਏਜੰਡਾ ਕੀ ਲੈ ਕੇ ਆਉਂਦੇ ਨੇ ਫਿਰ ਉਸ ਏਜੰਡੇ ਨੂੰ ਲੋਕ ਲਾਈਕ ਕਰਦੇ ਨੇ ਜਾਂ ਨਹੀਂ ਕਰਦੇ ਇਹ ਤਾਂ ਪਬਲਿਕ ਤੇ ਹੈ ਸੋ ਏਜੰਡਾ ਪੰਜਾਬ ਦੇ ਲੋਕ ਖਾਸ ਤੌਰ ਤੇ ਕਿਉਂਕਿ ਕਾਫੀ ਭੋਗਤ ਵੀ ਚੁੱਕੇ ਨੇ ਸੋ ਇਸ ਕਰਕੇ ਮੈਂ ਅਕਸਰ ਕਹਿਣਾ ਹੁੰਨਾ ਕਿ ਪੰਜਾਬ ਦੀ ਧਰਤੀ ਬਹੁਤ ਜ਼ਰਖੇਜ਼ ਹੈ ਬਹੁਤ ਉਪਜਾਊ ਹੈ ਇੱਥੇ ਜੋ ਵੀ ਮਰਜੀ ਤੁਸੀਂ ਬੀਜ ਦੋ ਉਹ ਉੱਗ ਪੈਂਦਾ ਪਰ ਨਫ਼ਰਤ ਦੇ ਬੀਜ ਨਹੀਂ ਉਗਦੇ ਇੱਥੇ ਬੜੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਕਿ ਇੱਥੇ ਪੋਲਰਾਈਜੇਸ਼ਨ ਹੋ ਜੇ ਜਾਂ ਕੋਈ ਲੜਾਈ ਹੋ ਜੇ ਦੋ ਪਾਈ ਚਾਰੇ ਚ ਪਰ ਸਾਡੇ ਨਹੀਂ ਹੁੰਦੀ ਸੋ ਪੰਜਾਬ ਜਿਹੜਾ ਉਹ ਦੇਸ਼ ਨੂੰ ਲੀਡ ਕਰਨ ਵਾਲਾ ਸੂਬਾ ਹੈ ਚਾਹੇ ਜੰਗੇ ਆਜ਼ਾਦੀ ਹੋਵੇ ਚਾਹੇ ਹਰਾ ਇਨਕਲਾਬ ਹੋਵੇ ਸੋ ਬਾਕੀ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਹਰ ਇੱਕ ਨੂੰ ਹੱਕ ਜੀ ਕਵਰ ਇੰਸਟਿਟਿਊਟ ਮਾਨ ਸਰ ਦੀ ਅੰਮ੍ਰਿਤਪਾਲ ਦੀ ਜਿਹੜੀ ਬਾਈਕਟਰੀ ਫੋਰ ਹੈ ਉਹਦੇ ਉੱਤੇ ਜਿੱਦੂ ਪਰ ਜਾ ਕੇ ਕੁਰੀਟਿੰਗ ਦਿੱਤੀ ਉਹ ਅਨਨੋਨ ਬੋਨਸ ਵਰਤ ਦਿੱਤੀ ਕੋਈ ਪਹਿਲੇ ਜਿਹੜੇ ਬਾਰੇ ਕੋਈ ਉਹ ਤਾਂ ਕਿਤੇ ਕੋਈ ਸੈਂਟਰ ਸਰਕਾਰ ਨਾਲ ਰਿਲੇਟਡ ਹੈ ਈਡੀ ਨਹੀਂ ਨਹੀਂ ਈਡੀ ਜਿਹੜੀ ਆ ਉਹ ਉਹਦੀ ਕੋਈ ਜਾਂਚ ਕਰ ਰਹੀ ਹੈ ਕਿਉਂਕਿ ਉਹ ਤਾਂ ਈਡੀ ਤਾਂ ਪੰਜਾਬ ਚ ਵੀ ਬਹੁਤ ਸਾਰੇ ਜਗ੍ਹਾ ਤੇ ਆ ਕੇ ਜਿਹੜੀ ਹੈ ਛਾਪੇ ਕਰਦੀ ਰਹਿੰਦੀ ਐਨਆਈਏ ਕਰਦੀ ਰਹਿੰਦੀ ਸੋ ਜੋ ਗਲਤ ਕਰੂਗਾ ਜੋ ਗੈਰ ਕਾਨੂੰਨੀ ਕੰਮ ਕਰੂਗਾ ਉਹ ਤੱਕ ਇੱਕ ਨਾ ਕਿ ਦਿਨ ਤਸਕੰਜੇ ਚਾਊਗਾ ਫਿਰ ਕਬੀਰਾ ਤੇਰੀ جھੋਂਪੜੀ ਗੱਲ ਘਟੇਨ ਕੇ ਪਾਸ ਜੋ ਕਰਨਗੇ ਸੋ ਕਰਨਗੇ ਤੂੰ ਕਿਉਂ ਪਿਆ ਉਦਾਸ ਜੀ ਲੋਕ ਬਹੁਤ ਸਿਆਣੇ ਨੇ ਔਰ ਪਾਰਟੀ ਬਣਾਉਣ ਦਾ ਹਰੇਕ ਨੂੰ ਹੱਕ ਹੈ ਪਾਰਟੀਆਂ ਰਜਿਸਟਰ ਕਰ ਦੇਸ਼ ਦੇ ਵਿੱਚ ਬਹੁਤ ਸਾਰੀਆਂ ਪਾਰਟੀਆਂ ਰਜਿਸਟਰਡ ਨੇ ਉਹ ਅੱਗੇ ਏਜੰਡਾ ਕੀ ਲੈ ਕੇ ਆਉਂਦੇ ਨੇ ਫਿਰ ਉਸ ਅਜੰਡੇ ਨੂੰ ਲੋਕ ਲਾਈਕ ਕਰਦੇ ਨੇ ਜਾਂ ਨਹੀਂ ਕਰਦੇ ਇਹ ਤਾਂ ਪਬਲਿਕ ਤੇ ਹੈ ਸੋ ਅਜੰਡਾ ਪੰਜਾਬ ਦੇ ਲੋਕ ਖਾਸ ਤੌਰ ਤੇ ਕਿਉਂਕਿ ਕਾਫੀ ਭੁਗਤ ਵੀ ਚੁੱਕੇ ਨੇ ਸੋ ਇਸ ਕਰਕੇ ਮੈਂ ਅਕਸਰ ਕਹਿੰਦਾ ਹੁੰਨਾ ਕਿ ਪੰਜਾਬ ਦੀ ਧਰਤੀ ਬਹੁਤ ਜ਼ਰਖੇਜ਼ ਹੈ ਬਹੁਤ ਉਪਜਾਊ ਹੈ ਇੱਥੇ ਜੋ ਵੀ ਮਰਜੀ ਤੁਸੀਂ ਬੀਜ ਦੋ ਉਹ ਉੱਗ ਪੈਂਦਾ ਪਰ ਨਫ਼ਰਤ ਦੇ ਬੀਜ ਨਹੀਂ ਉਗਦੇ ਇੱਥੇ ਬੜੇ ਕੋਸ਼ਿਸ਼ਾਂ ਕੀਤੀਆਂ ਗਈਆਂ ਕਿ ਇੱਥੇ ਪੋਲਰਾਈਜੇਸ਼ਨ ਹੋ ਜੇ ਜਾਂ ਕੋਈ ਲੜਾਈ ਹੋ ਜੇ ਦੋ ਭਾਈਚਾਰਿਆਂ ਚ ਪਰ ਸਾਡੇ ਨਹੀਂ ਹੁੰਦੀ ਸੋ ਪੰਜਾਬ ਜਿਹੜਾ ਉਹ ਦੇਸ਼ ਨੂੰ ਲੀਡ ਕਰਨ ਵਾਲਾ ਸੂਬਾ ਹੈ ਚਾਹੇ ਜੰਗੇ ਆਜ਼ਾਦੀ ਹੋਵੇ ਚਾਹੇ ਹਰਾ ਇਨਕਲਾਬ ਹੋਵੇ ਸੋ ਬਾਕੀ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਹਰੇਕ ਨੂੰ ਹੱਕ ਹੈ ਪਰ ਖਬਰ ਆਈ ਤਾਂ ਮਾਨਸਬ ਕਿ ਅੰਮ੍ਰਿਤਪਾਲ ਦੀ ਜਿਹੜੀ ਬਾਈਪੈਸ ਕਿੱਲੀ ਫੋਰ ਹੈ ਉਹਦੇ ਉੱਤੇ ਜਿਦੂੜ ਬੜ ਜਾ ਕੇ ਕੁਰੀਟੀ ਨਹੀਂ ਦਿੱਤੇ ਹਨ ਉਹ ਅਨਨੋਨ ਫੋਨ ਇਸਤੇਮਾਲ ਕੀਤੀ ਉਹਨੂੰ ਇਨਕੁਆਰੀ ਜਿਹੜੇ ਬਾਰੇ ਕੋਡ ਉਹ ਤਾਂ ਕਿਤੇ ਕੋਈ ਸੈਂਟਰ ਸਰਕਾਰ ਨਾਲ ਰਿਲੇਟਡ ਹੈ ਈਡੀ ਨਹੀਂ ਨਹੀਂ ਈਡੀ ਜਿਹੜੀ ਆ ਉਹ ਉਹਦੀ ਕੋਈ ਜਾਂਚ ਕਰ ਰਹੀ ਹੈ ਕਿਉਂਕਿ ਉਹ ਤਾਂ ਈਡੀ ਤਾਂ ਪੰਜਾਬ ਚ ਵੀ ਬਹੁਤ ਸਾਰੇ ਜਗ੍ਹਾ ਤੇ ਆ ਕੇ ਜਿਹੜੀ ਹੈ ਛਾਪੇ ਕਰਦੀ ਰਹਿੰਦੀ ਐਨਆਈਏ ਕਰਦੀ ਰਹਿੰਦੀ ਸੋ ਜੋ ਗਲਤ ਕਰੂਗਾ ਜੋ ਗੈਰਕਾਨੂੰਨੀ ਕੰਮ ਕਰੂਗਾ ਉਹ ਤਾਂ ਇਤਨਾ ਕਦਨ ਤੱਕ ਅਸਕੰਜਾ ਚਾਹੂਗਾ ਫਿਰ ਕਬੀਰਾ ਤੇਰੀ جھੋਂਪੜੀ ਗਲ ਕਟੇਨ ਕੇ ਪਾਸ